ਸਾਰਿਆਂ ਨੂੰ ਫਿਲਮ ਵਧੀਆ ਲੱਗ ਰਹੀ ਹੈ ਐਂਡ ਸਾਰਿਆਂ ਦੇ ਇੱਥੇ ਪਹੁੰਚਣ ਲਈ ਬਹੁਤ ਬਹੁਤ ਧੰਨਵਾਦ। ਮੈਨੂੰ ਲੱਗਦਾ ਕਿ MCOCA ਵਰਗੀ ਫਿਲਮ ਜਦੋਂ ਬਣਦੀ ਆ ਤੇ ਕੁਰਬਾਨ ਵੀਰੇ ਵਰਗਾ ਡਾਇਰੈਕਟਰ, ਰਾਈਟਰ ਹੋਣਾ ਬਹੁਤ ਜ਼ਰੂਰੀ ਹੈ। ਜਦੋਂ ਅਸੀਂ ਫਿਲਮ ਸ਼ੂਟ ਕਰ ਰਹੇ ਸੀ ਜਾਂ ਵਰਕਸ਼ਾਪ ਲਾ ਰਹੇ ਸੀ ਤਾਂ ਸਾਡੇ ਵਿੱਚ ਇੱਕ ਬਹੁਤ ਵਧੀਆ ਅੰਡਰਸਟੈਂਡਿੰਗ ਸੀਗੀ। ਕੋਈ ਵੀ ਸੀਨ 'ਤੇ ਅਸੀਂ ਬੈਠ ਕੇ ਕੰਮ ਕਰਨਾ, ਕੁਰਬਾਨ ਵੀਰੇ ਨੇ ਮੈਨੂੰ ਚਾਰ ਗੱਲਾਂ ਕਹਿਣੀਆਂ, ਇੱਕ ਦੋ ਮੈਂ ਕਹਿਣੀਆਂ, ਤਾਂ ਅੰਡਰਸਟੈਂਡਿੰਗ ਬਹੁਤ ਸੀਗੀ। ਸੋ ਮੈਨੂੰ ਲੱਗਦਾ ਕਿ ਅੰਡਰਸਟੈਂਡਿੰਗ ਹੋਣੀ ਬਹੁਤ ਜ਼ਰੂਰੀ ਹੈ, ਤਾਂ ਹੀ ਇੱਦਾਂ ਦੇ ਪ੍ਰੋਜੈਕਟ, ਇੱਦਾਂ ਦੇ ਕੈਰੈਕਟਰ ਨਿਕਲਦੇ ਨੇ। ਸੋ ਕੁਰਬਾਨ ਵੀਰੇ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਟਰਸਟ ਕੀਤਾ ਅਤੇ ਤਾਂ ਮੈਨੂੰ ਲੱਗਦਾ ਫਿਲਮ ਦੁੱਲੇ ਦਾ ਕਰੈਕਟਰ ਇੰਨਾ ਸੋਹਣਾ ਨਿਕਲ ਕੇ ਆ ਸਕਿਆ। ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ ਅਤੇ ਫਿਲਮ ਨੂੰ ਪਿਆਰ ਦੇਣ ਲਈ।
So I would like to say, ਕਿਉਂਕਿ ਸਾਡਾ ਮੁੱਖ ਪਾਤਰ ਦੁੱਲਾ ਵਾ, ਅ ਜਿੰਨੀ ਪੇਸ਼ੈਂਸ ਮੈਨੂੰ ਇਹਨਾਂ ਨੇ ਦਿਖਾਈ, ਕਿਉਂਕਿ ਕੈਰੈਕਟਰ ਦੀਆਂ ਕਹਿੰਦੇ ਨਾ ਬਰੀਕੀਆਂ ਕਰਨੀਆਂ, ਆਪਣੀ ਈਗੋ ਪਾਸੇ ਰੱਖ ਕੇ, ਸੋ ਉਹਨਾਂ ਚੀਜ਼ਾਂ ਤੇ ਵਰਕ ਕਰਨਾ। ਆਪਣੇ ਵਾਲ ਤੁਸੀਂ ਦੇਖੇ ਹੋਣੇ ਕਿਸ ਤਰੀਕੇ ਨਾਲ, ਜਿਹੜੀ ਪ੍ਰੈਜ਼ੈਂਟ ਦੀ ਲੁੱਕ ਹੋਰ ਹੈ, ਪਾਸਟ ਦੀ ਲੁੱਕ ਹੋਰ ਹੈ, ਤੇ ਢੋਲ ਦੀਆਂ ਤਾਲਾਂ ਸਿੱਖਣੀਆਂ। ਜਿਵੇਂ ਕਿ ਮੈਂ ਭਾਜੀ ਹਮੇਸ਼ਾ ਜ਼ਿਕਰ ਕਰਦਾ ਕਿ ਉਹ ਬੇਸਿਕ ਤਾਲ ਨਹੀਂ ਹੁੰਦੀ ਢੋਲ ਦੀ ਕਿ ਤਾਕੀ ਨਾ ਤਾਕੀ ਨਾ ਤੱਕ ਧਿਨ ਨੱਕ ਨੱਕ ਧਿਨ ਧਿਨ ਨੱਕ ਨੱਕ। ਸੋ ਇਹਨਾਂ ਚੀਜ਼ਾਂ ਨੂੰ, ਕਿਉਂਕਿ ਮੈਨੂੰ ਹਮੇਸ਼ਾ ਰਹਿੰਦਾ ਸੀ ਕਿ ਬਾਲੀਵੁੱਡ ਦੇ ਵਿੱਚ ਕੀ ਹੁੰਦਾ, ਉਹ ਢੋਲ ਨੂੰ ਅਜੀਬ ਤਰੀਕੇ ਨਾਲ ਫੜ ਲੈਂਦੇ ਆ, ਤਿੱਲੀ ਨਹੀਂ ਫੜਨੀ ਆਉਂਦੀ, ਡਗਾ ਨਹੀਂ ਫੜਨਾ ਆਉਂਦਾ। ਸੋ ਉੱਥੇ ਅਸੀਂ ਤਿੰਨ ਮਹੀਨੇ ਲਾਉਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਸੋ ਬਰੀਕੀਆਂ ਤੇ ਕੰਮ ਹੋਇਆ। So thanks to you bro,
Thank you brother, and ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਪਹੁੰਚਣ ਲਈ।
ਬਹੁਤ ਧੰਨਵਾਦ ਜੀ।
Thank you.
Director ਸਾਹਿਬ, ਜੇ ਡਾਇਰੈਕਟਰ ਸਾਹਿਬ ਅਗਰ ਬਰੀ- ਬਰੀਕੀਆਂ ਦੀ ਗੱਲ ਕਰੀਏ, ਤੁਸੀਂ ਹੁਣੇ ਬਰੀਕੀਆਂ ਦੀ ਗੱਲ ਕੀਤੀ ਹੈ, ਅ, ਤੁਹਾਨੂੰ ਕੀ ਲੱਗਦਾ, ਫਿਲਮ ਨੋ ਡਾਊਟ ਕਿ ਬਹੁਤ ਅੱਛੀ ਸੀਗੀ, ਲੇਕਿਨ ਉਹਦੇ ਵਿੱਚ ਜਿਸ ਤਰ੍ਹਾਂ ਟੇਬਲ ਤੇ ਸ਼ਰਾਬ ਪਈ ਹੈ, ਆਪਾਂ ਨੂੰ ਲੋਗੋ ਦੇਣਾ ਹੁੰਦਾ ਵਾ
ਕੁਰਬਾਨ ਵੀਰੇ, ਇੱਕ ਸਵਾਲ ਆ।
ਟੇਬਲ ਤੇ
ਟੇਬਲ ਤੇ, ਸਿਰਫ ਜਿਹੜੀ ਫਿਲਮ ਦਾਰੂ ਦਿਖਾਈ ਗਈ ਹੈ, ਉਹਨੂੰ ਪ੍ਰਮੋਟ ਕਰਨ ਲਈ ਨੀਚੇ ਲੋਗੋ ਦੇਣਾ ਹੁੰਦਾ, ਸ਼ਰਾਬ ਸਿਹਤ ਕਰਕੇ ਹਾਨੀਕਾਰਕ ਹੈ, ਉਹ ਹੈ ਨਹੀਂ ਸੀ।
ਸਰ ਦੇਖੋ, it's a premier ਤੇ ਆਪਾਂ ਇਹਦਾ ਪ੍ਰੋਪਰ ਸੈਂਸਰ ਸਰਟੀਫਿਕੇਟ ਲੈ ਕੇ ਹੀ ਸਾਰਾ ਕੰਮ ਕੀਤਾ। ਤੁਸੀਂ ਸਟਾਰਟਿੰਗ ਦੇ ਵਿੱਚ ਸੈਂਸਰ ਸਰਟੀਫਿਕੇਟ ਦੇਖਿਆ ਹੋਊਗਾ। ਸੋ ਕਿਉਂਕਿ ਆਪਾਂ ਪਰਸਨਲੀ ਇੱਕ ਪ੍ਰੀਮੀਅਰ ਰੱਖ ਰਹੇ ਹਾਂ, ਸੋ ਉਸ ਤਰੀਕੇ ਦੇ ਨਾਲ ਅਸੀਂ ਚੀਜ਼ਾਂ ਡਿਜ਼ਾਈਨ ਕਰ ਰਹੇ ਹਾਂ। ਸੋ ਉਸੇ ਤਰੀਕੇ ਨਾਲ ਆਪਾਂ ਤੁਹਾਨੂੰ ਸਪੋਰਟ ਲਈ ਬੁਲਾਇਆ ਹੋਇਆ ਇੱਥੇ। So thank you
ਕੁਰਬਾਨ ਵੀਰੇ, ਅਹ, ਸਵਾਲ ਹੈ, ਜਿਵੇਂ ਇਹ MCOCA ਆਪਾਂ ਦਿੱਲੀ ਸਾਈਡ ਜਾਂ ਮੁੰਬਈ ਸਾਈਡ ਸੁਣਿਆ ਹੈ, ਪੰਜਾਬ ਦੇ ਲਈ ਮੈਨੂੰ ਲੱਗਦਾ ਕਈ ਲੋਕਾਂ ਲਈ ਇਹ ਨਵਾਂ ਸ਼ਬਦ ਹੋਊਗਾ। ਸੋ ਮੂਵੀ ਨੂੰ ਦੇਖ ਕੇ ਮੈਨੂੰ ਲੱਗਦਾ ਉਹ ਚੀਜ਼ ਕਲੀਅਰ ਹੋਏਗੀ ਕਿ MCOCA ਕੀ ਹੈ। ਪਰ ਤੁਹਾਡੇ ਦਿਮਾਗ ਦੇ ਵਿੱਚ ਸਟੋਰੀ ਇਹ ਰਾਈਟ ਕਰਨਾ ਜਾਂ ਉਸ ਤੋਂ ਬਾਅਦ ਇਹਨੂੰ ਵੱਡੇ ਪਰਦੇ ਤੇ ਲੈ ਕੇ ਆਉਣਾ, ਇਹ ਕਿਵੇਂ ਸੋਚਿਆ ਜਾਂ MCOCA ਪੰਜਾਬ ਦੇ ਵਿੱਚ ਕਿਉਂ ਦਰਸਾਉਣਾ ਚਾਹੁੰਦੇ ਹੋ ਤੁਸੀਂ?
ਭਾਈ। ਐਕਚੁਅਲੀ MCOCA ਜਿਹੜਾ, ਤੁਸੀਂ ਜੇ ਫੁੱਲ ਫਾਰਮ ਉਹਦੀ ਪੜ੍ਹੀ ਹੋਊਗੀ, Maharashtra Control of Organised Crime Act, ਹੈ ਨਾ? ਇਹ ਸਭ ਤੋਂ ਪਹਿਲਾਂ ਸ਼ੁਰੂ ਹੋਇਆ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ ਮੁੰਬਈ ਵਿੱਚ। ਉਸ ਤੋਂ ਬਾਅਦ ਦੋ ਹਜ਼ਾਰ ਦੋ ਚ ਦਿੱਲੀ ਪੁਲਿਸ ਨੇ ਵੀ ਇਹਨੂੰ ਲਾਗੂ ਕਰਤਾ ਸੀਗਾ, ਪਰ ਨਾਮ ਡੀ ਕੋਕਾ ਨਹੀਂ ਹੋਇਆ, ਨਾਮ MCOCA ਰਿਹਾ। ਸੋ ਉਹਦੀ ਲਪੇਟ 'ਚ ਕਿਸ ਤਰੀਕੇ ਨਾਲ ਸਾਡੇ ਪੰਜਾਬ ਦੇ ਮੁੰਡੇ ਆਏ, ਕਿਉਂਕਿ ਸਿਸਟਮ 'ਚ ਕੁਝ ਲੋਕ ਚੰਗੇ ਵੀ ਹੁੰਦੇ ਆ, ਕੁਝ ਲੋਕ ਮਾੜੇ ਵੀ ਹੁੰਦੇ ਆ, ਹੈਨਾ? ਸੋ ਉਹਨਾਂ ਦਿਨਾਂ ਦੇ ਦੌਰਾਨ ਜਦੋਂ ਦੀ ਮੇਰੀ ਕਹਾਣੀ ਹੈ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਦਸ ਦੇ ਵਿੱਚ ਦੀ, ਉਦੋਂ ਕਈ ਨੌਜਵਾਨਾਂ ਨਾਲ ਵਧੀਕੀਆਂ ਵੀ ਹੋਈਆਂ, ਗਲਤ ਤਰੀਕੇ ਨਾਲ ਕਈ ਪੋਲੀਟੀਸ਼ੀਅਨਸ ਨੂੰ ਲਾਉਣ ਦੀ ਕੋਸ਼ਿਸ਼ ਵੀ ਕੀਤੀ। ਸੋ ਇਹ ਉਸ ਸਮਿਆਂ ਦੀ ਕਹਾਣੀ ਹੈ।
ਰੀਅਲ ਸਟੋਰੀ ਬੇਸ ਕਹਿ ਸਕਦੇ?
ਰੀਅਲ ਸਟੋਰੀ ਬੇਸ ਨਹੀਂ ਕਵਾਂਗੇ ਕਿਉਂਕਿ ਉਹ ਟੋਟਲੀ ਫਿਕਸ਼ਨ ਆ, ਸਾਰੇ ਪਾਤਰ ਨੇ ਉਹ ਪ੍ਰੋਪਰ ਫਿਕਸ਼ਨ ਨੇ। ਹਾਂ, ਕਿਉਂਕਿ ਮੈਂ ਕਹੂੰਗਾ ਕਿਉਂਕਿ ਨਾਰਮਲ ਲੋਕਾਂ ਦੀ ਕਹਾਣੀ ਆ, ਆਟੋ ਚਲਾਉਣ ਵਾਲਿਆਂ ਦੀ ਕਹਾਣੀ ਆ, ਕਿਸੇ ਨਾਲ ਰਿਜ਼ੈਂਬਲ ਹੋ ਵੀ ਸਕਦੀ ਹੈ।
ਕਈ ਨੌਜਵਾਨਾਂ ਦੀ ਕਹਾਣੀ ਹੋ ਸਕਦੀ।
So it's not a big deal.